ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਬਹੁਤ ਹੀ ਸੋਹਣੀ ਪੰਜ ਛੇ ਮੈਂਬਰਾਂ ਦੀ, ਜਿਹਦਾ ਛੋਟਾ ਪਰਿਵਾਰ ਹੈ, ਬਹੁਤ ਹੀ ਜ਼ਿਆਦਾ ਵਧੀਆ ਕੋਠੀ ਹੈ ਇਹ। ਬਹੁਤ ਜਾਇਜ਼ ਰੇਟ ਦੇ ਵਿੱਚ ਬਣੀ ਹੋਈ ਹੈ ਤੇ ਬਹੁਤ ਘੱਟ ਏਰੀਆ ਹੈ ਤੇ ਪੂਰੀ ਖੁੱਲੀ ਕੋਠੀ ਹੈਗੀ, ਇਹ ਨਹੀਂ ਹੈਗਾ ਕਿ ਤੰਗੀ 'ਚ ਹੈ ਕੋਠੀ। ਤੁਹਾਨੂੰ ਅੰਦਰੋਂ ਵਿਖਾਵਾਂਗੇ, ਪੂਰਾ ਲਾਈਟ ਪੈਂਦੀ ਹੈ, ਨੈਚੁਰਲ ਲਾਈਟ। ਅੱਜ ਤੱਕ ਅਸੀਂ ਕਿਸੇ ਵੀ ਕੋਠੀ ਦੇ ਵਿੱਚ ਇੰਨਾ ਚਾਨਣ ਪੈਂਦਾ ਨਹੀਂ ਦੇਖਿਆ ਦੋਸਤੋ। ਇਹ ਇੱਕ ਤਕਨੀਕ ਨਾਲ ਕੰਮ ਕੀਤਾ ਹੋਇਆ ਹੈ, ਬਹੁਤ ਹੀ ਘੈਂਟ। ਤੇ ਬਾਈ ਨੇ ਨਕਸ਼ਾ ਵੀ ਤਿਆਰ ਨਹੀਂ ਕਰਵਾਇਆ, ਆਪਣੇ ਤੇ ਬਾਈ ਮਿਸਤਰੀ ਦੇ ਰਾਏ ਦੇ ਨਾਲ ਹੀ ਇਹ ਕੋਠੀ ਤਿਆਰ ਕੀਤੀ ਹੈਗੀ। ਤੇਰਾਂ ਸੌ ਸਕੁਅਰ ਫੁੱਟ ਏਰੀਆ ਦੋਸਤੋ ਇਹ, ਤੇ ਹੁਣ ਤੱਕ ਇਸ ਤੇ ਅੱਠ ਲੱਖ ਰੁਪਈਆ ਲੱਗਿਆ। ਕੋਠੀ ਪਲਸਤਰ ਹੋ ਕੇ ਰੈਡੀ ਹੈਗੀ ਤੇ ਜਾਲੀ ਵਗੈਰਾ ਵੀ ਲੱਗੀ ਪਈ ਹੈ ਇਸ ਕੋਠੀ ਦੇ। ਆਜੋ ਅੰਦਰੋਂ ਵਿਖਾਉਣੇ ਤੁਹਾਨੂੰ। ਦੋ ਤਿੰਨ ਸਾਈਡਾਂ ਤੋਂ ਐਲੀਵੇਸ਼ਨ ਦਿੱਤਾ ਹੋਇਆ ਕੋਠੀ ਨੂੰ, ਬਹੁਤ ਸੋਹਣਾ ਦੋਸਤੋ। ਉਹ ਵੇਖੋ ਅੱਗੇ ਕਿਚਨ ਬਾਹਰ ਕੱਢੀ ਹੋਈ ਆ ਵਿੰਡੋ, ਤਾਂ ਕਿ ਫਰੰਟ ਤੇ ਬਾਹਰ ਕੰਨੀ ਨਿਗਾਹ ਵੱਜਦੀ ਰਵੇ। ਇਹ ਮੇਨ ਗੇਟ ਆ ਗਿਆ, ਮੇਨ ਐਂਟਰੀ ਹੈ ਜਿਹੜੀ, ਤੇ ਇਸ ਦੇ ਨਾਲ ਹੀ ਰਾਈਟ ਸਾਈਡ ਤੇ ਇਹ ਪੌੜੀਆਂ ਦੀ ਜਗ੍ਹਾ ਛੱਡੀ ਹੋਈ ਹੈਗੀ, ਆ ਵੇਖੋ। ਤੇ ਨੀਚੇ ਤੇ ਦਰਾਜ ਬਣਨੇ ਨੇ, ਬਾਈ ਕਹਿੰਦਾ ਨੀਚੇ ਸਾਰਾ ਕਹਿੰਦਾ ਕੱਪਬੋਰਡ ਬਣਾਉਣਾ ਇੱਥੇ, ਤੇ ਕਾਫੀ ਸਮਾਨ ਸਾਂਭਣਾ ਇੱਥੇ, ਬਹੁਤ ਜ਼ਿਆਦਾ ਸਟੋਰ ਵਾਲਾ ਕੰਮ ਹੀ ਦੇਣਾ ਇਹਨੇ ਬਾਈ। ਤੇ ਅੱਗੇ ਰਾਈਟ ਸਾਈਡ ਤੇ ਬੈੱਡਰੂਮ ਆ ਗਿਆ ਇਹ ਪੌੜੀਆਂ ਦੀ ਜਗ੍ਹਾ ਦੇ ਨਾਲ ਅੱਗੇ ਨੈਕਸਟ ਤੇ ਇਹ ਬੈੱਡਰੂਮ ਆ, ਜਿਸ ਦੇ ਵਿੱਚ ਇੱਕ ਚੌਰਸ ਵਿੰਡੋ ਲਗਾਈ ਹੋਈ ਹੈ, ਜੋ ਕਿ ਪਸ਼ੂਆਂ ਕੰਨੀ ਨਿਗਾਹ ਵੱਜਦੀ ਰਵੇ ਤੇ ਚਾਨਣ ਪੈਂਦਾ ਰਵੇ। ਤੇ ਅੱਗੇ ਬੈਕ ਵਾਲੀ ਕੰਧ ਤੇ ਇਹ ਵਾਸ਼ਰੂਮ ਬਣਿਆ ਹੋਇਆ ਦੋਸਤੋ, ਤੇ ਇਸ ਦੇ ਨਾਲ ਹੀ ਇੱਕ ਦੂਸਰੀ ਸਾਈਡ ਤੇ ਡਰੈਸਿੰਗ ਰੂਮ ਹੈਗਾ। ਵਾਸ਼ਰੂਮ ਇਹ ਇੱਧਰ ਦੀ ਲੋਬੀ ਨਾਲ ਅਟੈਚ ਕੀਤਾ ਹੋਇਆ ਤੇ ਦੂਸਰੀ ਸਾਈਡ ਬੈੱਡਰੂਮ ਦੇ ਵਿੱਚ ਬਾਹਰ ਕੱਢਿਆ ਹੋਇਆ ਇਸ ਦਾ। ਤੇ ਇਹ ਦੇਖੋ, ਲੋਬੀ ਦੇ ਵਿੱਚ ਇੰਨੀ ਲਾਈਟ ਤੁਸੀਂ ਕਦੇ ਨਹੀਂ ਵੇਖੀ ਹੋਣੀ ਜਿੰਨਾ ਚਾਨਣ ਪੈ ਰਿਹਾ। ਬਹੁਤ ਹੀ ਜ਼ਿਆਦਾ ਨੈਚੁਰਲ ਲਾਈਟ ਹੈ ਦੋਸਤੋ। ਦਿਖਾਵਾਂਗੇ ਤੁਹਾਨੂੰ ਕੀ ਕਾਰਨ ਹੈ ਇਸ ਦਾ। ਤੇ ਇਹ ਡਰਾਇੰਗ ਰੂਮ ਆ ਗਿਆ ਲੈਫਟ ਸਾਈਡ ਤੇ। ਇਹ ਵੇਖੋ ਡਰਾਇੰਗ ਰੂਮ ਲੈਫਟ ਸਾਈਡ ਤੇ, ਜੋ ਕਿ ਗਿਆਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ। ਤੇ ਉਸ ਦੇ ਨਾਲ ਹੀ ਅੱਗੇ ਕਿਚਨ ਬਣਾਇਆ ਹੋਇਆ, ਜਿਸ ਦਾ ਕਿ ਟੇਢਾ ਇਹ ਬਾਹਰ ਰੱਖਿਆ ਹੋਇਆ। ਇਹ ਬੈਕ ਸਾਈਡ ਤੇ ਕਿਚਨ ਹੈ ਦੋਸਤੋ, ਜਿਸ ਦਾ ਇੱਕ ਬਾਰ ਮਗਰ ਕੱਢਿਆ ਹੋਇਆ ਕੋਠੀ ਦੇ ਪਿੱਛੇ, ਤਾਂ ਕਿ ਮਗਰ ਚੁੱਲ੍ਹਾ ਚੌਂਕਾ ਬਣਾਇਆ ਜਾਵੇ। ਉਹ ਵੇਖ ਸਕਦੇ ਹੋ ਤੁਸੀਂ, ਕੰਧੋਲੀ ਬਗਲੀ ਹੋਈ ਹੈ, ਆਰਜੀ ਚੁੱਲ੍ਹਾ ਚੌਂਕਾ ਬਣਾਉਣਾ ਇੱਥੇ ਬਾਈ ਹੋਰਾਂ ਨੇ, ਜਿਹਦੇ ਨਾਲ ਅਟੈਚ ਕੀਤਾ ਕਿਚਨ ਨੂੰ। ਤੇ ਪਿੱਛੇ ਦੇਖੋ, ਇੱਥੇ ਪੱਥਰ ਲੱਗਣਾ, ਟਾਇਲ ਲਗਾਉਣੀ ਹੈਗੀ, ਤਾਂ ਕਿ ਆਮ ਆਪਾਂ ਵਿਹੜੇ 'ਚ ਬਾਅਦ 'ਚ ਕੋਠੀ ਦੇ ਮਗਰ ਬੈਠ ਸਕੀਏ ਮੰਜੇ ਵਗੈਰਾ ਡਾਹ ਕੇ। ਤੇ ਇੱਥੇ ਪਰਛਾਵਾਂ ਢਲ ਜਾਂਦਾ ਹੁੰਦਾ ਇੱਥੇ ਦੁਪਹਿਰ ਤੋਂ ਬਾਅਦ, ਬਾਈ ਕਹਿੰਦਾ ਇੱਥੇ ਵਧੀਆ ਬੈਠਾ ਜਾਂਦਾ, ਵਧੀਆ ਹਵਾ ਲੱਗਦੀ ਹੈਗੀ। ਤੇ ਇਹ ਕਿਚਨ ਦੇ ਨਾਲ ਇੱਧਰ ਅੱਗੇ ਇਹ ਵੇਖ ਰਹੇ ਹੋ ਤੁਸੀਂ, ਇੱਥੇ ਮੰਜਾ ਟੇਢਾ ਕੀਤਾ ਹੋਇਆ, ਇਹ ਸਟੋਰ ਹੈ ਦੋਸਤੋ, ਜਿਸ ਦਾ ਕਿ ਗੇਟ ਰੱਖਿਆ ਹੋਇਆ ਇਸ ਬੈੱਡਰੂਮ ਦੇ ਵਿੱਚ। ਆ ਵੇਖੋ, ਇਹ ਬੈੱਡਰੂਮ ਹੈਗਾ ਤੇ ਬੈੱਡਰੂਮ ਦੇ ਵਿੱਚ ਇਹ ਸਟੋਰ ਬਣਾਇਆ ਹੋਇਆ, ਜੋ ਕਿ ਉਧਰ ਕਿਚਨ 'ਚ ਜਾ ਕੇ ਲੱਗ ਜਾਂਦਾ।
ਇਹ ਵੇਖੋ, ਇਹ ਪ੍ਰਾਈਵੇਸੀ ਹੈ ਦੋਸਤੋ, ਬਾਹਰ ਸਟੋਰ ਦਾ ਗੇਟ ਨਹੀਂ ਰੱਖਦੇ ਹੁਣ, ਇਦਾਂ ਹੀ ਹੁੰਦਾ ਹਰ ਇੱਕ ਦੀ ਕੋਠੀ ਦੇ ਵਿੱਚ। ਤੇ ਵਾਸ਼ਿੰਗ ਰੂਮ ਤੇ ਡਰੈਸਿੰਗ ਰੂਮ ਜੋ ਅਟੈਚ ਹੈ ਇਸ ਕੋਠੀ ਦੇ ਨਾਲ। ਤੇ ਆਜੋ ਇੱਧਰ ਚੱਲਦੇ ਹਾਂ, ਦੂਸਰੀ ਸਾਈਡ ਦਿਖਾਉਣੇ ਤੁਹਾਨੂੰ ਦੋਸਤੋ। ਤੇ ਇਹ ਲੌਬੀ ਜੋ ਕਿ ਉੱਪਰੋਂ ਲਾਈਟ ਪੈਂਦੀ ਹੈ, ਕਿਵੇਂ ਪੈਂਦੀ ਹੈ ਇਹ ਉਹ ਲੋਬੀ ਦੇ ਵਿਚਾਲੇ ਦੋਸਤੋ, ਇਹ ਡਿਊਪਲੈਕਸ ਕੋਠੀ ਦੀ ਜਗ੍ਹਾ ਤੇ ਕਰਨ ਦੀ ਬਜਾਏ, ਪੌੜੀਆਂ ਦੀ ਜਗ੍ਹਾ ਛੱਡਣ ਦੀ ਬਜਾਏ, ਬਾਈ ਹੋਰਾਂ ਨੇ ਨਾ ਸੈਂਟਰ ਦੇ ਵਿੱਚ ਇੱਕ ਜਗ੍ਹਾ ਛੱਡਤੀ ਇਹ ਬਹੁਤ ਜ਼ਿਆਦਾ ਵੱਡੀ। ਇਹ ਬਾਈ ਕਹਿੰਦਾ ਉੱਪਰ ਆਪਾਂ ਨਾ ਇਹਦੇ ਚਾਰੇ ਦੀਵਾਰਾਂ ਤੇ ਗ੍ਰਿਲ ਲਗਾ ਕੇ ਸੀਸਾ ਪਾਉਣਾ ਇੱਥੇ, ਟਫਨ ਕਰਾ ਕੇ ਸੀਸਾ ਜੋ ਕਿ ਫੁੱਟੇ ਨਾ। ਇਹ ਟਫਨ ਹੁੰਦਾ ਦੋਸਤੋ ਸੀਸਾ, ਥੋੜਾ ਮਹਿੰਗਾ ਮਿਲਦਾ ਹੁੰਦਾ, ਟਫਨ ਕਰਾਉਣਾ ਪੈਂਦਾ ਹੁੰਦਾ ਆਪਾਂ ਨੂੰ ਮਿਣਤੀ ਕਰਵਾ ਕੇ, ਤੇ ਟਫਨ ਹੋ ਜਾਂਦਾ ਜਦੋਂ ਫੁੱਟਦਾ ਨਹੀਂ ਫਿਰ ਸੀਸਾ, ਉਹ ਚੀਕਰ ਵਗੈਰਾ ਨਹੀਂ, ਇੱਟ ਵੀ ਵੱਜੇ ਤਾਂ ਵੀ ਨਾ ਫੁੱਟਦਾ ਨਹੀਂ, ਤੇੜ ਆ ਜਾਂਦੀ ਹੈ ਪਰ ਫੁੱਟਦਾ ਨਹੀਂ ਹੁੰਦਾ ਦੋਸਤੋ। ਤੇ ਉੱਪਰੋਂ ਵਿਖਾਉਣੇ ਆ ਤੁਹਾਨੂੰ, ਆ ਵੇਖੋ ਚਾਰੇ ਸਾਈਡਾਂ ਤੇ ਜਾਲੀ ਲੱਗੀ ਹੋਈ ਹੈਗੀ। ਉੱਪਰ ਦਾ ਏਰੀਆ ਇਹ, ਉੱਪਰ ਕੱਲਾ ਪੌੜੀ ਛੱਤੀ ਹੋਈ ਆ ਬਾਈ ਹੋਰਾਂ ਨੇ, ਹੋਰ ਕੁਝ ਨਹੀਂ ਕੀਤਾ ਹੋਇਆ। ਤੇ ਇਹ ਐਲੀਵੇਸ਼ਨ ਦਿੱਤਾ ਹੋਇਆ ਜੋ ਕਿ ਕਿਚਨ ਦੇ ਉੱਪਰ ਟੇਢੀ ਕੰਧ ਲਗਾ ਕੇ ਇਹ ਆ ਵੇਖ ਸਕਦੇ ਹੋ, ਜੋ ਕਿ ਕੋਠੀ ਨੂੰ ਇੱਕ ਹੈਵੀ ਲੁੱਕ ਦਿੰਦਾ ਬਾਹਰਲੀ ਸਾਈਡ ਤੋਂ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਵੇਖਣ ਵਾਸਤੇ Punjab Pb ਇਕੱਤੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣੇ ਤੁਹਾਡੇ ਲਈ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ ਦੋਸਤੋ, ਕੋਈ ਕੋਠੀ ਬਣਾ ਰਿਹਾ ਜਾਂ ਘਰ ਬਣਾ ਰਿਹਾ, ਕੋਈ ਪਤਾ ਲੱਗ ਜਾਂਦਾ ਹੁੰਦਾ। ਇੱਧਰ ਪਾਵੇ ਲਾਏ ਹੋਏ ਨੇ ਬਾਈ ਨੇ, ਜੋ ਕਿ ਪਾਵੇ ਦੂਸਰੀ ਸਾਈਡ ਤੇ ਜਾਲੀ ਲੱਗੀ ਹੋਈ ਹੈ। ਤੇ ਇੱਥੇ ਗ੍ਰਿਲ ਲੱਗਣੀ ਹੈ ਚਾਰੇ ਸਾਈਡਾਂ ਤੇ, ਗ੍ਰਿਲ ਲਗਾ ਕੇ ਤਾਂ ਕਿ ਬੱਚਾ ਵਗੈਰਾ ਕੋਈ ਨਾ ਆ ਸਕੇ। ਤੇ।